ਜ਼ੀਰਕਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪਿਛਲੇ ਦਿਨੀ ਪਟਿਆਲਾ ਚੌਂਕ ਤੇ ਹੋਏ ਕਤਲ ਦੀ ਵਾਰਦਾਤ ਦੇ ਦੋਸ਼ੀਆਂ ਨੂੰ ਕੀਤਾ ਕਾਬੂ। ਸਮਾਜ ਵਿਰੋਧੀ ਮਾੜੇ ਅਨਸਰਾਂ ਤੇ ਕ੍ਰਿਮੀਨਲ ਵਿਅਕਤੀਆਂ ਖਿਲਾਫ ਚਲਾਈ ਵਿਸ਼ੇਸ਼ ਮੁਹਿੰਮ ਤਹਿਤ ਮਾਨਯੋਗ ਸ਼੍ਰੀ ਮਨਪ੍ਰੀਤ ਸਿੰਘ ਪੀਪੀਐਸ, ਕਪਤਾਨ ਪੁਲਿਸ ਐਸਏਐਸ ਨਗਰ ਅਤੇ ਸ਼੍ਰੀ ਜਸਪਿੰਦਰ ਸਿੰਘ ਗਿੱਲ, ਉਪ ਕਪਤਾਨ police sub division Zirakpur S A S Nagar ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੰਸਪੈਕਟਰ ਜਸਕਵਲ ਸਿੰਘ ਸੇਖੋਂ, ਮੁੱਖ ਅਫਸਰ ਥਾਣਾ ਜ਼ੀਰਕਪੁਰ ਦੀ ਅਗਵਾਈ ਹੇਠ ਜ਼ੀਰਕਪੁਰ ਪੁਲਿਸ ਪਾਰਟੀ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਆਕਾਸ਼ਦੀਪ ਉਰਫ ਦੀਪ ਪੁੱਤਰ ਨਵਤੇਜ ਸਿੰਘ ਦੇ ਹੋਏ ਅੰਨ੍ਹੇ ਕਤਲ ਅਤੇ ਉਸ ਦੇ ਨਾਲ ਦੇ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਦੇਵ ਤੇ ਜਾਨਲੇਵਾ ਹਮਲੇ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜੇ ਹੋਏ ਦੋਸ਼ੀਆਂ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਸਿਮਰਨਜੀਤ ਸਿੰਘ ਉਰਫ ਸਿੰਮੂ ਪੁੱਤਰ ਨਿਰਮਲ ਸਿੰਘ ਵਾਸੀ ਪਿੰਡ ਲੋਹਗੜ੍ਹ ਜ਼ੀਰਕਪੁਰ, ਜ਼ਿਲ੍ਹਾ ਐਸਏਐਸ ਨਗਰ, ਹਨੀ ਸਿੰਘ ਪੁੱਤਰ ਚਰਨਜੀਤ ਸਿੰਘ ਵਾਸੀ ਸੁਖੜਾ ਕਲੋਨੀ ਜ਼ੀਰਕਪੁਰ, ਜ਼ਿਲ੍ਹਾ ਐਸਏਐਸ ਅਤੇ ਰੋਸ਼ਨ ਕੁਮਾਰ ਪੁੱਤਰ ਪ੍ਰਮੋਦ ਪਾਸਵਾਨ ਵਾਸੀ ਸੁਰਮਹਾ, ਥਾਣਾ ਸੰਗੀਆਂ, ਜ਼ਿਲ੍ਹਾ ਬਿਹਾਰ, ਹਾਲ ਵਾਸੀ ਬਿਸ਼ਨਪੁਰਾ ਜ਼ੀਰਕਪੁਰ, ਜ਼ਿਲ੍ਹਾ ਐਸਏਐਸ ਨਗਰ ਨੂੰ ਗ੍ਰਿਫਤਾਰ ਕਰਕੇ ਦੋਸ਼ੀਆਂ ਪਾਸੋਂ ਵਾਰਦਾਤ ਵਿੱਚ ਵਰਤੇ ਹਥਿਆਰ ਬਰਾਮਦ ਕਰਵਾਏ ਗਏ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਇੱਕ ਆਪਾਂ ਛੱਬੀ ਤਰੀਕ ਨੂੰ ਕਤਲ ਹੋਇਆ ਸੀ, ਉਸ ਸੰਬੰਧ ਵਿੱਚ ਤੁਸੀਂ ਕੁਝ ਗ੍ਰਿਫਤਾਰੀਆਂ ਕੀਤੀਆਂ ਨੇ, ਕੋਈ ਦੱਸੋਗੇ ਜੀ ਉਸ ਬਾਰੇ?
ਹਾਂਜੀ, ਛੱਬੀ ਦੇ ਸਤਾਈ ਦੀ ਦਰਮਿਆਨੀ ਰਾਤ ਨੂੰ ਜੀ, ਛੱਬੀ ਤੇ ਸਤਾਈ ਦਸੰਬਰ ਦੀ ਦਰਮਿਆਨੀ ਰਾਤ ਨੂੰ ਜਿਹੜਾ ਆਕਾਸ਼ਦੀਪ ਸਿੰਘ ਨਾਮ ਦਾ ਮੁੰਡਾ, ਜਿਹੜਾ ਢਿਲਵਾਂ ਗੁਰਦਾਸਪੁਰ ਦਾ ਰਹਿਣ ਵਾਲਾ ਸੀਗਾ, ਉਹਨੂੰ ਅ, ਉਹਦਾ ਪਟਿਆਲਾ ਚੌਂਕ ਦੇ ਨੇੜੇ ਕਤਲ ਕਰ ਦਿੱਤਾ ਸੀ ਤੇ ਨਾਲ ਉਹਦੇ ਇੱਕ ਰਾਜਵਿੰਦਰ ਜਿਹੜਾ ਉਹਦਾ ਇੱਕ ਫਰੈਂਡ ਸੀਗਾ ਉਹ ਸੀ। ਉਹਦਾ ਰੀਜ਼ਨ ਇਹ ਸੀ, ਇਹ ਦੋਨੋਂ ਜਾਣੇ ਇੱਥੇ ਲੀਕਰ ਸਟੋਰ ਤੇ ਸ਼ਰਾਬ ਲੈਣ ਲਈ ਗਏ ਸੀਗੇ। ਉੱਥੇ ਇਹਨਾਂ ਦੀ ਕਿਸੇ ਗੱਲੋਂ ਲੈ ਕੇ ਇੱਕ ਹਨੀ ਨਾਮ ਦੇ ਮੁੰਡੇ ਨਾਲ ਬਹਿਸ ਹੋ ਗਈ। ਉਸ ਤੋਂ ਅੱਗੇ ਉਹਨੇ ਆਪਣੇ ਫਰੈਂਡਸ ਬੁਲਾ ਲਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਮੁੰਡੇ ਨੂੰ, ਜਿਹੜੇ ਦੋਨਾਂ ਨੂੰ ਜ਼ਖਮੀ, ਕਾਫੀ ਜ਼ਖ- ਜ਼ਖਮੀ ਹੋਏ ਸੀ ਦੋਨੇ, ਆਕਾਸ਼ਦੀਪ ਤੇ ਰਾਜਵਿੰਦਰ। ਜਿਹੜਾ ਆਕਾਸ਼ਦੀਪ ਸੀਗਾ, ਇਹਨੇ ਦੌਰਾਨੇ ਜਿਹੜਾ ਇਲਾਜ ਦਮ ਤੋੜਤਾ ਸੀਗਾ। ਤੇ ਉਹਦੇ ਸੰਬੰਧ ਵਿੱਚ ਅਸੀਂ ਪੰਜ ਸੌ ਬਹੱਤਰ ਨੰਬਰ ਮੁਕੱਦਮਾ ਜਿਹੜਾ ਥਾਣਾ ਜੀਰਕਪੁਰ ਤੇ ਦਰਜ ਕੀਤਾ ਸੀਗਾ ਤੇ ਉਸੇ ਦੀ ਤਫਤੀਸ਼ ਦੇ ਸੰਬੰਧ ਦੇ ਵਿੱਚ ਜਿਹੜਾ ਇਹ ਅੰਨ੍ਹੇ ਕਤਲ ਦੀ ਜਿਹੜੀ ਗੁੱਥੀ ਨੂੰ ਸੁਲਝਾਉਂਦੇ ਹੋਏ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਨੇ ਅਹ, ਸਿਮਰਨਜੀਤ ਏਲੀਅਸ ਸਿੰਮਾ, ਤੇ ਹਨੀ ਤੇ ਰੋਸ਼ਨ ਕੁਮਾਰ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ, ਇਸ ਤੋਂ ਇਲਾਵਾ ਅਸੀਂ ਇੱਕ ਹੋਰ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀਗਾ ਰਾਜੂ ਨਾਮ ਦਾ, ਜਿਹਦਾ ਛੋਟਾ ਨਾਮ ਰਾਜੂ ਆ, ਉਹ ਅਸੀਂ ਆਇਡੈਂਟੀਫਾਈ ਕਰ ਲਿਆ, but he is yet to be arrested ਤੇ ਅਹ, ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ। ਅੱਗੇ ਜਿਵੇਂ ਜਿਵੇਂ ਕੋਈ ਸਾਨੂੰ ਕੋਲ ਅਪਡੇਸ਼ਨ ਆਊਗੀ ਤਾਂ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ ਅਕੋਰਡਿੰਗਲੀ।
ਕੋਈ ਵੈਪਨ ਰਿਕਵਰ ਹੋਇਆ ਸਰ ਇਹਨਾਂ ਤੋਂ ਕੁਝ?
ਹਾਂਜੀ, ਜਿਹੜਾ ਇਹ ਸ- ਸ- ਸਿੰਮੂ ਸੀਗਾ, ਇਹਨੇ ਉਹਦੇ ਮਲਟੀਪਲ ਸਟੈਬਸ ਕੀਤੇ ਸੀਗੇ ਤੇ ਇਹਦੇ ਤੋਂ ਜਿਹੜਾ ਅਹ, ਜਿਹੜਾ ਮਰਡਰ ਵੈਪਨ ਸੀਗਾ, ਜਿਹੜਾ ਚਾਕੂ, ਉਹ ਅਸੀਂ ਰਿਕਵਰ ਕਰ ਲਿਆ ਜੀ।
ਨਹੀਂ ਸਰ, ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਤਿੰਨਾਂ ਦੀ ਕੋਈ ਜੀ?
ਹਾਂਜੀ, ਜਿਹੜਾ ਜਿਹੜਾ ਹਨੀ ਹੈ ਜੀ, ਇਹਦੇ ਤੇ ਪਹਿਲਾਂ ਇੱਕ ਮੁਕੱਦਮਾ ਸਾਡੇ ਜਿਹੜਾ ਜ਼ੀਰਕਪੁਰ ਦਾ ਹੀ ਮੁਕੱਦਮਾ ਦਰਜ ਸੀਗਾ ਤਿੰਨ ਸੌ ਤੀਹ ਨੰਬਰ ਚੌਵੀ ਦਾ ਹੀ। ਇਹਦੇ ਵਿੱਚ ਇਹਨਾਂ ਨੇ ਇੱਕ ਹੋਟਲ ਮਾਲਕ ਤੋਂ ਫਿਰੌਤੀ ਵਗੈਰਾ ਮੰਗੀ ਸੀ ਤੇ ਉਹਦੀ ਕੁੱਟਮਾਰ ਵਗੈਰਾ ਕੀਤੀ ਸੀ। ਉਹਦੇ ਸਬੰਧ ਦੇ ਵਿੱਚ ਇਹ ਪਹਿਲਾਂ ਵੀ ਇਹ ਜਿਹੜਾ ਸਾਡਾ ਦੋਸ਼ੀ ਆ ਜ਼ੀਰਕਪੁਰ ਥਾਣੇ ਦਾ ਹੀ।